ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇ ਪ੍ਰਭ ਭਾਨੈ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗੰਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਆਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਆਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਸੰਧਿਆ ਦੇ ਸਮੇਂ ਆਪ ਸੰਗਤ ਨੇ ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਹਾਜ਼ਰੀ ਭਰੀ ਹੈ। ਸਤਿਗੁਰ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਸ਼ੇਖ ਬਾਬਾ ਫਰੀਦ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਲਗਾਤਾਰ ਵਿਆਖਿਆ ਕਰਦੇ ਆ ਰਹੇ ਹਾਂ। ਸਤਿਗੁਰ ਨੇ ਤਰਸ ਕੀਤਾ, ਮਾਲਕ ਨੇ ਮਿਹਰਮਤ ਕੀਤੀ ਕਿ ਪੰਦਰਾਂ ਸ਼ਲੋਕਾਂ ਦੀ ਆਪਣੀ ਵਿਚਾਰ ਹੋ ਚੁੱਕੀ ਹੈ। ਅੱਜ ਸ਼ਲੋਕ ਨੰਬਰ ਸੋਲਾਂ ਤੇ ਸਤਾਰਾਂ, ਜਿਨ੍ਹਾਂ ਦਾ ਕੰਸੈਪਟ ਇੱਕੋ ਹੀ ਹੈ, ਉਹਨਾਂ ਦੀ ਆਪਾਂ ਨੇ ਵਿਚਾਰ ਕਰਨੀ ਹੈ, ਜਿਹਦੇ ਵਿੱਚ ਬਾਬਾ ਫਰੀਦ ਜੀ ਕਿਰਪਾ ਕਰਦੇ ਆ। ਫਰੀਦਾ ਥੀਗੋ ਪਵਾਹੀ ਦਾਬਾ, ਜੇ ਸਾਈ ਲੋੜੇ ਸਭ, ਇਕ ਛਿਜੈ ਬਿਗਾ ਲਤਾੜੀਆਂ, ਤਾਂ ਸਾਈਂ ਦੈ ਦਰਬਾੜੀਆਂ। ਬਾਬਾ ਫਰੀਦ ਜੀ ਕਹਿੰਦੇ ਆ ਜੀ ਸਾਈਂ ਦੈ ਦਰ ਬਾੜੀਆਂ, ਕਿ ਸਾਈਂ ਦੇ ਦਰ, ਪਰਮਾਤਮਾ ਦੇ ਦਰ, ਅਕਾਲ ਪੁਰਖ ਵਾਹਿਗੁਰੂ ਦੇ ਦਰ ਪ੍ਰਵਾਨ ਕਿੱਦਾਂ ਹੋਣਾ ਹੈ। ਬੜੀ ਸੋਹਣੀ ਬਾਬਾ ਫਰੀਦ ਜੀ ਨੇ ਇੱਕ ਉਦਾਹਰਨ ਦਿੱਤੀ ਹੈ ਜੀ। ਤੁਸੀਂ ਦੇਖੋ ਨਾ, ਜਿਵੇਂ ਸ਼ਬਦ ਆਪਾਂ ਵਰਤਦੇ ਹਾਂ, ਚਟਿਆਈ ਹੁੰਦੀ ਹੈ ਨਾ ਜਿਹੜੀ ਆਪਾਂ ਫਰਸ਼ ਤੇ ਵਿਛਾਉਂਦੇ ਹਾਂ ਚਟਾਈ ਹੈ ਨਾ ਜੀ, ਉਹਦੇ ਉੱਪਰ ਲੋਕ ਬਹਿੰਦੇ ਆ। ਜਾਓ ਕਹਿ ਲਓ ਜਾਂ ਕਹਿ ਲਓ ਕਿ ਜੋ ਸਾਡੇ ਦਰਵਾਜ਼ੇ ਦੇ ਬਾਹਰ ਅਸੀਂ ਪਾਏਦਾਰ ਰੱਖ ਦਿੰਦੇ ਹਾਂ, ਜਿਹਦੇ ਉੱਪਰ ਪੈਰ ਸਾਫ਼ ਕਰਕੇ ਅਗਾਂਹ ਜਾਂਦੇ ਆ, ਉਹ ਬਣਦੀ ਹੈ ਜੀ ਦੱਬ ਦੀ।
ਹੁਣ ਪਿੰਡਾਂ ਵਿੱਚ ਤੁਸੀਂ ਦੇਖਿਓ, ਸੜਕਾਂ ਦੇ ਉੱਤੇ ਲੋਕ ਦੱਬ ਵਿਛਾ ਦਿੰਦੇ ਸੀਗੇ ਜੀ, ਉੱਪਰੋਂ ਟਰੈਕਟਰ, ਟਰਾਲੀਆਂ, ਗੱਡੀਆਂ ਲੰਘੀ ਜਾਂਦੀਆਂ ਸੀਗੀਆਂ ਜੀ। ਜਦੋਂ ਪੂਰੀ ਉਹਦੇ ਉੱਪਰ ਸਾਰਾ ਦਿਨ ਟਰੈਕਟਰ ਟਰਾਲੀ ਲੰਘ ਕੇ ਉਹਨੇ ਪਿਸ ਜਾਣਾ ਜੀ, ਕਮਜ਼ੋਰ ਹੋ ਜਾਣਾ, ਫਿਰ ਉਹਨੂੰ ਚੱਕ ਕੇ ਫਿਰ ਉਹਨੂੰ ਮਸ਼ੀਨ ਵਿੱਚ ਪਾ ਕੇ ਉਹਦੀ ਚਟਾਈ ਬਣਾ ਦਿੰਦੇ ਕਿਸੇ ਨੇ, ਕਿਸੇ ਨੇ ਪਾਏਦਾਰ ਬਣਾ ਦੇਣਾ। ਬਾਬਾ ਫਰੀਦ ਜੀ ਉਦਾਹਰਣ ਇਹ ਦੇ ਰਿਹਾ, ਕਹਿੰਦੇ ਆਪਣੇ ਆਪ ਨੂੰ ਦੱਬ ਵਰਗਾ ਬਣਾ ਲਾ ਜੇ ਰੱਬ ਦੇ ਘਰ 'ਚ ਪ੍ਰਵਾਨ ਹੋਣਾ। ਦੱਬ ਨੇ ਆਪਣੇ ਆਪ ਨੂੰ ਸੜਕ 'ਤੇ ਲਤਾੜਿਆ, ਉੱਪਰ ਉਹਦੇ ਕਈ ਲੋਕ ਪੈਰ ਲੈ ਕੇ ਲੰਘੇ, ਕਈ ਲੋਕ ਗੱਡੀਆਂ ਲੈ ਕੇ ਲੰਘੇ, ਆਪਣੇ ਆਪ ਉੱਤੇ ਉਹਨੇ ਕਿੰਨੇ ਜ਼ੁਲਮ ਸਹੇ, ਨਿਮਰਤਾ 'ਚ ਰਹੀ। ਜਦੋਂ ਕਾਰੀਗਰ ਦੇ ਹੱਥ ਦੇ ਵਿੱਚ ਆਈ ਤੇ ਉਹਦੀ ਚਟਾਈ ਬਣਾਈ, ਤੇ ਚਟਾਈ ਬਣੀ ਬਾਜ਼ਾਰ 'ਚ ਵਿਕੀ, ਤੇ ਉਹ ਚਟਾਈ ਮਸੀਤ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਲਿਆਂਦੀ ਤੇ ਉਹਦੇ ਉੱਪਰ ਬਹਿ ਕੇ ਫਿਰ ਉਹ ਨਮਾਜ਼ ਪੜ੍ਹ ਰਿਹਾ। ਅੱਲਾ ਦੇ ਘਰ ਪ੍ਰਵਾਨ ਹੋ ਗਈ। ਤੇ ਕਿਸੇ ਨੇ ਪਾਏਦਾਰ ਬਣਾਇਆ, ਉਹ ਪਾਏਦਾਰ ਗੁਰੂ ਘਰ ਵਿੱਚ ਲਿਆ ਕੇ ਰੱਖ ਦਿੱਤਾ, ਰੱਬ ਦਾ ਉਹਨੂੰ ਘਰ ਮਿਲ ਗਿਆ। ਦੱਬ ਦੀ ਉਦਾਹਰਨ ਦੇ ਕੇ ਬਾਬਾ ਫਰੀਦ ਜੀ ਕਹਿੰਦੇ ਆ ਕਿ ਆਪਣੇ ਜੀਵਨ 'ਚ ਨਿਮਰਤਾ ਲੈ ਕੇ ਆ ਜੇ ਰੱਬ ਦੇ ਘਰ 'ਚ ਪ੍ਰਵਾਨ ਹੋਣਾ ਹੈ। ਜਿੰਨਾ ਨੀਵਾਂ ਹੋਏਗਾ ਉਨਾ ਪ੍ਰਵਾਨ ਹੋਣਾ ਹੈ। ਜੇ ਹੰਕਾਰੀ ਬਣੇਗਾ ਤੇ ਗੁਰੂ ਪ੍ਰਵਾਨ ਨਹੀਂ ਕਰਦਾ, ਕਿਉਂਕਿ ਤੁਸੀਂ ਹੁਣੀ ਪੜ੍ਹ ਕੇ ਹਟਿਓ ਜੀ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਿਨ੍ਹਾਂ ਨੇ ਆਪਣੇ ਜੀਵਨ 'ਚ ਨਾਮ ਜਪਿਆ, ਬੰਦਗੀ ਕੀਤੀ, ਸਿਮਰਨ ਕੀਤੀ, ਉਹਨਾਂ ਨੂੰ ਮੁਖ ਲਾਇਆ। ਤੇ ਜਿਹੜੇ ਲੋਕ ਹੰਕਾਰੀ ਬਣੇ ਫਿਰਦੇ ਰਹੇ, ਨਿੰਦਕ ਬਣੇ ਫਿਰਦੇ ਰਹੇ, ਮਾਲਕ ਜੀ ਕਹਿੰਦੇ ਉਹਨਾਂ ਨੂੰ ਪਰਮਾਤਮਾ ਆਪਣੇ ਦਰ ਵਿੱਚ ਕਦੇ ਕਬੂਲ ਨਹੀਂ ਕਰਦਾ। ਸਿਰਫ ਨਿਮਰਤਾ ਵਾਲਾ, ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਆਖਿਆ ਨਾ ਕਿ ਸੁਖੀ ਵਸੈ ਮਸਕੀਨੀਆਂ। ਮਸਕੀਨੀਆਂ ਦਾ ਅਰਥ ਜਿਹੜਾ ਨਿਮਰਤਾ ਧਾਰਨ ਕਰਦਾ। ਮੈਂ ਮੈਂ ਕਰਨ ਵਾਲਿਆਂ ਨੂੰ ਰੱਬ ਨਹੀਂ ਪ੍ਰਵਾਨ ਕਰਦਾ ਜੀ, ਮਾਫ ਕਰਿਓ, ਰੱਬ ਦੀ ਤਾਕਤ ਬਹੁਤ ਵੱਡੀ ਹੈ। ਇੱਥੇ ਹੰਕਾਰੀਆਂ ਨੂੰ ਰੱਬ ਲਤਾੜਨ ਵੇਲੇ ਕੋਈ ਟਾਈਮ ਨਹੀਂ ਲਾਉਂਦਾ ਜੀ। ਰੱਬ ਦੀ ਕੁਦਰਤ ਦੇ ਨਾਲ, ਰੱਬ ਦੇ ਨਾਲ ਤੁਸੀਂ ਕਦੇ ਮੱਥਾ ਨਹੀਂ ਲਾ ਸਕਦੇ। ਰੱਬ ਉਹ ਵੀ ਕਰ ਸਕਦਾ ਜਿਹੜਾ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਤੁਹਾਡੇ ਸਾਹਮਣੇ ਹੈ ਦੁਬਈ ਵਿੱਚ ਜੋ ਹਾਲ ਬਣੇ ਹੋਏ ਆ, ਉਹ ਕਹਿੰਦੇ ਸੀ ਸੋਚਿਆ ਵੀ ਨਹੀਂ ਸੀ ਕਿ ਆਹ ਕੁਝ ਹੋ ਜਾਏਗਾ ਇੱਥੇ। ਪਝੱਤਰ ਸਾਲਾਂ ਬਾਅਦ ਪੂਰਾ ਦੁਬਈ ਪਾਣੀ ਦੇ ਨਾਲ ਅੱਜ ਡੁੱਬਿਆ ਫਿਰਦਾ, ਲੋਕ ਹਾਏ ਦੁਹਾਈ ਮਚਾ ਰਹੇ ਉੱਥੇ। ਕਿਉਂ? ਕਿਉਂਕਿ ਕੁਦਰਤ ਦੇ ਨਾਲ ਖਿਲਵਾੜ ਹੈ। ਕੁਦਰਤ ਦੀ ਤਾਕਤ ਨੂੰ ਤੁਸੀਂ ਮਖੌਲ ਸਮਝਿਆ ਹੈ, ਰੱਬ ਨਾਲ ਮਖੌਲ ਹੈ। ਜਦੋਂ ਰੱਬ ਆਪਣੀ ਤਾਕਤ ਦਿਖਾਉਣ ਤੇ ਆਉਂਦਾ ਤੇ ਯਾਦ ਰੱਖੋ ਮਾਰੂਥਲਾਂ 'ਚ ਪਹਾੜ ਖੜੇ ਕਰ ਦਿੰਦਾ, ਵੱਡੇ ਵੱਡੇ ਸਮੁੰਦਰਾਂ ਨੂੰ ਸੁਕਾ ਦਿੰਦਾ ਆ। ਜਦੋਂ ਰੱਬ ਆਪਣੀ ਤਾਕਤ ਤੇ ਦਿਖਾਉਣ ਤੇ ਆਉਂਦਾ ਆ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ ਉਹ ਚੂਰ ਚੂਰ ਕਰਨ ਵਾਸਤੇ ਕੋਈ ਬਹੁਤਾ ਟਾਈਮ ਨਹੀਂ ਲਾਉਂਦਾ। ਇਸ ਕਰਕੇ ਮਾਲਕ ਜੀ ਕਹਿੰਦੇ ਹਮੇਸ਼ਾ ਨਿਮਰਤਾ ਵਿੱਚ ਰਹਿ, ਉਹ ਕਿ ਜਦੋਂ ਰੱਬ ਆਪਣੀ ਕਰੋਪੀ ਦਿਖਾਉਣ ਤੇ ਆਉਂਦਾ ਆ, ਉਹਨੇ ਧਰਤੀ ਕਦੋਂ ਪੁੱਠੀ ਕਰ ਦੇਣੀ ਹੈ ਇਸ ਖੇਡ ਦਾ ਕਿਸੇ ਨੂੰ ਨਹੀਂ ਪਤਾ। ਸਤਿਗੁਰ ਦੀ ਬਾਣੀ ਕਹਿੰਦੀ ਹੈ ਜੀ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਕਰਾਵੇ। ਰੱਬ ਚਾਵੇ ਤੇ ਧਰਤੀ ਨੂੰ ਆਸਮਾਨ 'ਚ ਪਹੁੰਚਾ ਸਕਦਾ ਆ ਤੇ ਆਸਮਾਨ ਨੂੰ ਧਰਤੀ ਤੇ ਲਿਆ ਸਕਦਾ ਆ। ਰੱਬ ਏਡਾ ਤਾਕਤਵਰ ਹੈ। ਮਾਲਕ ਜੀ ਕਹਿੰਦੇ ਹੰਕਾਰੀ ਨਹੀਂ ਬਣਨਾ, ਦਬ ਵਰਗਾ ਆਪਣੇ ਅੰਦਰ ਨਿਮਰਤਾ ਰੱਖ, ਜਿਵੇਂ ਦਬ ਦੇ ਅੰਦਰ ਨਿਮਰਤਾ ਲਿਆਓ ਨਾ ਨਿਮਰਤਾ ਆਪਣੇ ਅੰਦਰ। ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਕੋਮਾ, ਆਪਨੜੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਸਾਨੂੰ ਤਾਂ ਗੁਰੂ ਮਾਲਕ ਨੇ ਸਿਖਾਇਆ। ਇੱਥੇ ਬਾਪੂ ਤੱਤੀ ਤਵੀ ਤੇ ਬੈਠ ਕੇ ਕੀ ਕਹਿ ਗਿਆ ਜੀ? ਤੇਰਾ ਕੀਆ ਮਿੱਠਾ ਲਾਗੇ। ਕਿੱਡੀ ਨਿਮਰਤਾ ਗੁਰੂ ਪਾਤਸ਼ਾਹ ਵਿੱਚ। ਜ਼ੁਲਮ ਕਰਨ ਵਾਲਿਆਂ ਨੂੰ ਮੇਰੇ ਮਾਲਕ ਨੇ ਇਹ ਨਹੀਂ ਕਿਹਾ ਕਿ ਜਹਾਂਗੀਰ ਤੇਰਾ ਕੱਖ ਨਾ ਰਵੇ। ਉਹਦੇ ਕਿਤੇ ਪੜ੍ਹਿਆ ਇਤਿਹਾਸ ਵਿੱਚ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਹਾਂਗੀਰ ਨੂੰ ਮਾੜੇ ਬੋਲ ਬੋਲੇ ਹੋਣ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਤੇ ਬੋਲਿਆ ਹੋਵੇ ਕਿ ਭਾਈ ਚੰਦੂ ਤੂੰ ਬਹੁਤ ਗਲਤ ਕੰਮ ਕੀਤਾ, ਤੇਰਾ ਕੱਖ ਨਾ ਰਵੇ? ਨਹੀਂ ਬੋਲੇ ਗੁਰੂ ਮਾਲਕ, ਨਿਮਰਤਾ 'ਚ ਰਹੇ ਆ। ਅਸੀਂ ਗੁਰੂ ਦੇ ਸਿੱਖ ਹਾਂ ਤੇ ਅਸੀਂ ਵੀ ਗੁਰੂ ਘਰ ਵਿੱਚ ਜਦੋਂ ਆਉਣਾ ਸੰਗਤ ਜੀ ਨਿਮਰਤਾ 'ਚ ਆਉਣਾ ਹੈ। ਆਪਣੇ ਬੋਲਾਂ 'ਤੇ ਕੰਟਰੋਲ ਰੱਖਣਾ ਹੈ, ਆਪਣੀ ਬੋਡੀ 'ਤੇ ਕੰਟਰੋਲ ਰੱਖਣਾ। ਕਿਤੇ ਮੇਰੇ ਅੰਦਰੋਂ ਹੰਕਾਰ ਦੀ ਬੂ ਤਾਂ ਨਹੀਂ ਆ ਰਹੀ। ਜਿਹੜਾ ਰੱਬ ਸਾਨੂੰ ਉਚਾਈਆਂ 'ਤੇ ਲਿਜਾ ਸਕਦਾ ਹੈ ਨਾ ਜੀ, ਯਾਦ ਰੱਖੋ ਸੰਗਤ ਜੀ, ਉਹ ਰੱਬ ਸਾਨੂੰ ਮਿੱਟੀ ਵਿੱਚ ਵੀ ਰੋਲ ਸਕਦਾ ਹੈ। ਰੱਬ ਕੋਲ ਏਡੀ ਤਾਕਤ ਹੈ। ਇਸ ਕਰਕੇ ਜਦੋਂ ਵੀ ਰੱਬ ਦੇ ਘਰ ਆਉਣਾ, ਜਿੰਨੀ ਨਿਮਰਤਾ ਜਾ ਸਕਦੇ ਹੋ ਉਨੀ ਨਿਮਰਤਾ ਚਾਹੀਏ, ਕਿਉਂਕਿ ਨਿਮਰਤਾ ਵਾਲਾ ਹੀ ਬੰਦਾ ਪ੍ਰਵਾਨ ਹੁੰਦਾ। ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਆਪਸ ਕਉ ਜੋ ਜਾਣੇ ਨੀਚਾ ਸੋ ਗਣੀਏ ਸਭ ਤੋਂ ਉੱਚਾ, ਉਹਨੂੰ ਉੱਚਾ ਕਰ ਦਿੰਦਾ। ਸੋ ਮਾਲਕ ਜੀ ਅੱਜ ਸਾਨੂੰ ਸਮਝਾਉਂਦੇ ਆ, ਬਾਬਾ ਫਰੀਦ ਜੀ ਕਹਿੰਦੇ ਫਰੀਦਾ ਥੀਓ ਪਵਾਈ ਦੱਬ। ਦੱਬ ਸਮਝ ਗਏ ਤੁਸੀਂ? ਦੱਬ ਦਾ ਜਿਹੜਾ ਬੂਟਾ ਹੁੰਦਾ ਉਹਨੂੰ ਰੱਖਿਆ ਗਿਆ ਸੜਕ ਤੇ, ਤੇ ਕਹਿੰਦੇ ਜੇ ਸਾਈਂ ਲੋੜੇ ਸਭ, ਸਾਰੀਆਂ ਥਾਵਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਸਾਈਂ ਮਿਲੇ, ਕਹਿੰਦੇ ਇੱਕ ਛਿੱਜੇ ਬੀਆ ਲਤਾੜੀਐ ਤਾਂ ਸਾਈਂ ਦੇ ਦਰ ਵਾੜੀਐ। ਆਪਣੇ ਆਪ ਨੂੰ ਨਿਮਰਤਾ 'ਚ ਰੱਖ, ਜੇ ਤੇਰਾ ਕੋਈ ਬੁਰਾ ਕਰਦਾ ਹੈ ਨਾ ਤਾਂ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ, ਮਾਲਕ ਇਹ ਮੇਰਾ ਬੁਰਾ ਕਰਦਾ ਹੈ, ਮੇਰੇ ਬਾਰੇ ਬੁਰਾ ਬੋਲਦਾ, ਤੂੰ ਆਪ ਦੇਖ। ਅਸੀਂ ਆਪ ਨਹੀਂ ਜਵਾਬ ਦੇਣਾ, ਆਪਣੀ ਥਾਂ ਤੇ ਰੱਬ ਨੂੰ ਖੜਾ ਦਿਓ, ਰੱਬ ਜੀ ਤੁਸੀਂ ਜਵਾਬ ਦੇਵੋ। ਜਦੋਂ ਰੱਬ ਜੀ ਜਵਾਬ ਦਿੰਦੇ ਆ ਜੀ, ਫਿਰ ਰੱਬ ਦਾ ਜਵਾਬ ਬਾ ਕਮਾਲ ਦਾ ਹੈ। ਅੱਗੇ ਵਾਲੇ ਬੰਦੇ ਨੂੰ ਫਿਰ ਮੇਰਾ ਮਾਲਕ ਜੀ ਸਾਹ ਤੱਕ ਲੈਣ ਨਹੀਂ ਦਿੰਦਾ, ਉਹ ਰੱਬ ਜਵਾਬ ਦਿੰਦਾ। ਉਹ ਸਤਿਗੁਰ ਨੇ ਅਗਲੇ ਸ਼ਲੋਕ 'ਚ ਕਿਰਪਾ ਕੀਤੀ, ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇਡ ਨਾ ਕੋਏ। ਖਾਕ ਦਾ ਅਰਥ ਹੁੰਦਾ ਮਿੱਟੀ। ਬਾਬਾ ਫਰੀਦ ਜੀ ਕਹਿੰਦੇ ਮਿੱਟੀ ਨੂੰ ਮਾੜਾ ਨਾ ਕਹਿ, ਮਿੱਟੀ ਵਰਗਾ ਕੋਈ ਨਹੀਂ ਹੈ। ਦੇਖੋ ਨਾ ਜੀ, ਮਿੱਟੀ ਦੇ ਵਿੱਚ ਬੀਜ ਲਾਇਆ, ਧਿਆਨ ਦਿਓ ਗੱਲ ਵੱਲ, ਮਿੱਟੀ ਦੇ ਵਿੱਚ ਬੀਜ ਲਾਇਆ, ਬੀਜ ਤੋਂ ਬਣਿਆ ਪੌਦਾ।
ਪੌਦੇ ਦੀ ਖੁਰਾਕ ਬਣ ਗਈ ਜੀ, ਤੇ ਖੁਰਾਕ ਬੰਦੇ ਨੇ ਖਾਧੀ। ਉਸ ਖਾਧੀ ਹੋਈ ਖੁਰਾਕ ਦੇ ਵਿੱਚੋਂ ਖੂਨ ਬਣਿਆ, ਖੂਨ ਦੇ ਵਿੱਚੋਂ ਬਿੰਦ ਬਣਿਆ, ਬਿੰਦ ਦੇ ਵਿੱਚੋਂ ਬੱਚਾ ਬਣਿਆ। ਬੱਚਾ ਫਿਰ ਦੁਨੀਆ ਦੇ ਵਿੱਚ ਆਇਆ, ਫਿਰ ਜਵਾਨ ਹੋਇਆ, ਫਿਰ ਬੁੱਢਾ ਹੋਇਆ, ਬੁੱਢਾ ਹੋਇਆ ਤੇ ਫਿਰ ਮਰ ਗਿਆ। ਮਰਨ ਤੋਂ ਬਾਅਦ ਉਹਨੂੰ ਫਿਰ ਸੰਸਕਾਰ ਕੀਤਾ ਗਿਆ, ਕਈਆਂ ਨੇ ਉਹਨੂੰ ਮਿੱਟੀ ਵਿੱਚ ਦੱਬ ਦਿੱਤਾ ਗਿਆ। ਮਿੱਟੀ ਵਿੱਚੋਂ ਪੈਦਾ ਹੋਇਆ ਸੀਗਾ ਤੇ ਮਿੱਟੀ ਵਿੱਚ ਖਤਮ ਹੋ ਗਿਆ। ਮਿੱਟੀ ਵਿੱਚੋਂ ਪੈਦਾ ਹੋਣ ਵਾਲਾ ਇਨਸਾਨ ਮਿੱਟੀ ਵਿੱਚ ਇੱਕ ਦਿਨ ਰਲ ਗਿਆ। ਤੇ ਸੋਚਿਓ ਸੰਗਤ ਜੀ ਬੈਠ ਕੇ, ਫਿਰ ਮਿੱਟੀ ਦਾ ਵਜੂਦ ਕਾਹਦਾ ਹੈ? ਅਸੀਂ ਸਾਰੇ ਮਿੱਟੀ ਦੇ ਪੁਤਲੇ ਆ। ਬਾਬਾ ਕਬੀਰ ਜੀ ਨੇ ਕਿਹਾ ਨਾ ਜੀ ਕਿ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਅਸੀਂ ਮਿੱਟੀ ਦੇ ਪੁਤਲੇ ਆ, ਇੱਕ ਸਵਾਸ ਦਾ ਭਰੋਸਾ ਨਹੀਂ। ਮੈਂ ਸਵੇਰੇ ਵੀ ਗੱਲ ਕੀਤੀ, ਤੁਸੀਂ ਦੇਖੀ ਹੋਣੀ ਨਾ ਵੀਡੀਓ, ਭਾਈ ਸਾਹਿਬ ਪਾਠ ਕਰਦੇ ਕਰਦੇ ਹੁਕਮਨਾਮਾ ਲੈਂਦੇ ਲੈਂਦੇ ਕੱਲ੍ਹ ਪੰਜਾਬ ਦੀ ਸ਼ਾਇਦ ਮੈਂ ਕਿਹਾ ਦਿੱਲੀ ਦੀ ਉਹ ਘਟਨਾ ਆ ਕਿ ਉਹ ਹੁਕਮਨਾਮਾ ਲੈਂਦੇ ਲੈਂਦੇ ਪੂਰੇ ਹੋ ਗਏ। ਐਸੀ ਖੇਡ ਪਰਮਾਤਮਾ ਦੀ। ਰੱਬ ਮਨੁੱਖ ਨੂੰ ਇੱਕ ਸਾਹ ਲੈਣ ਦਾ ਵੀ ਹੱਕ ਸਾਡਾ ਨਹੀਂ ਹੈ ਸੰਗਤ ਜੀ, ਇਹ ਰੱਬ ਕੋਲ ਹੈ। ਰੱਬ ਚਾਹਵੇ ਤਾਂ ਅਸੀਂ ਤੁਰ ਤੁਰਾਂਗੇ, ਰੱਬ ਚਾਹਾਂਗੇ ਅਸੀਂ ਬੋਲਾਂਗੇ, ਰੱਬ ਚਾਹਵੇ ਤਾਂ ਸਾਡੇ ਸਵਾਸ ਚੱਲਦੇ ਆ। ਬੰਦਾ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰਦਾ। ਹਾਂ, ਤੁਸੀਂ ਇੰਨਾ ਤਾਂ ਜ਼ਰੂਰ ਕਰ ਸਕਦੇ ਹੋ ਨਾ ਕਿ ਰੱਬ ਜੀ ਤੁਹਾਡੀ ਕਿਰਪਾ ਹੈ, ਤੁਹਾਡੀ ਕਿਰਪਾ ਦੇ ਨਾਲ ਮੈਂ ਤੰਦਰੁਸਤ ਹਾਂ। ਰੱਬ ਜੀ ਤੁਹਾਡੀ ਕਿਰਪਾ ਨਾਲ ਮੇਰੀ ਜ਼ਿੰਦਗੀ ਦਾ ਇੱਕ ਦਿਨ ਬਹੁਤ ਸੁੱਖਾਂ ਦਾ ਬਤੀਤ ਹੋਇਆ, ਤੁਹਾਡਾ ਧੰਨਵਾਦ। ਅਸੀਂ ਇੰਨਾ ਤਾਂ ਕਰੀਏ। ਪਰ ਮੇਰੇ ਮਾਲਕ ਜੀ ਕਹਿੰਦੇ ਖਾਕ ਨੂੰ ਨਿੰਦਿਆ ਨਾ ਕਰ, ਖਾਕ ਦੀ ਨਿੰਦਾ ਨਾ ਕਰ, ਖਾਕ ਨੂੰ ਮਾੜਾ ਨਾ ਬੋਲ, ਮਿੱਟੀ ਨੂੰ ਨਾ ਮਾੜਾ ਬੋਲ। ਬੜੇ ਲੋਕ ਤੁਸੀਂ ਦੇਖੋਗੇ ਮਿੱਟੀ ਤੋਂ ਪਰਹੇਜ਼ ਕਰਦੇ ਆ। ਤੇ ਇੱਕ ਅਦੀਬ ਨੇ ਬੜੀ ਪਿਆਰੀ ਗੱਲ ਲਿਖੀ ਆ, ਕਹਿੰਦੇ ਹੇ ਮੁਹੰਮਦ ਇਨਸਾਨ ਕਾ ਤਕੱਬਰ ਬੜਾ ਤੇਜ਼ ਹੈ, ਹੇ ਮੁਹੰਮਦ ਇਨਸਾਨ ਕਾ ਤਕੱਬਰ ਬੜਾ ਤੇਜ਼ ਹੈ, ਮਾਟੀ ਕਾ ਪੁਤਲਾ ਹੈ ਔਰ ਮਾਟੀ ਸੇ ਪਰਹੇਜ਼ ਹੈ। ਮਿੱਟੀ ਦਾ ਪੁਤਲਾ ਹੈ ਤੇ ਪਰਹੇਜ਼ ਕੀਤੋਂ ਆ ਜੀ? ਮਿੱਟੀ ਦਾ। ਤੇ ਮਿੱਟੀ ਮਿੱਟੀ ਨਾਲ ਲੜਦੀ ਪਈ ਹੈ ਅੱਜ, ਮਾਫ ਕਰਿਓ, ਮਿੱਟੀ ਮਿੱਟੀ ਨਾਲ ਨਫ਼ਰਤ ਕਰਦੀ ਆ, ਮਿੱਟੀ ਮਿੱਟੀ ਨਾਲ ਲੜਦੀ ਪਈ ਹੈ, ਮਿੱਟੀ ਮਿੱਟੀ ਤੋਂ ਈਰਖਾ ਕਰਦੀ ਹੈ। ਤੇ ਯਾਦ ਰੱਖਿਓ, ਸਾਡੇ ਤੋਂ ਬਹੁਤ ਪਹਿਲਾਂ ਇੱਥੇ ਆਏ ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਸਾਡਾ ਸਿੱਕਾ, ਉਹ ਨਹੀਂ ਰਹੇ। ਜਿਹੜੇ ਅੱਜ ਕਹਿੰਦੇ ਆ ਸਾਡੀ ਸਰਕਾਰ ਸਾਡਾ ਜ਼ੋਰ, ਉਹਨਾਂ ਨੇ ਨਹੀਂ ਰਹਿਣਾ। ਜਿਹੜੇ ਸਾਡੇ ਤੋਂ ਬਾਅਦ ਵਿੱਚ ਆਉਣਗੇ ਰਹਿਣਾ, ਉਹਨਾਂ ਨੇ ਵੀ ਨਹੀਂ ਹੈ। ਜਦੋਂ ਸਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਨਾ ਮੇਰੇ ਤੋਂ ਪਹਿਲਾਂ ਵਾਲੇ ਰਹੇ, ਨਾ ਅਸੀਂ ਰਹਿਣਾ ਤੇ ਨਾ ਆਉਣ ਵਾਲਿਆਂ ਨੇ ਰਹਿਣਾ, ਫਿਰ ਹੰਕਾਰ ਕਿਹੜੀ ਗੱਲ ਦਾ? ਸਾਨੂੰ ਸਤਿਗੁਰ ਦੀ ਬਾਣੀ ਨੇ ਕਿਹਾ ਕਿ ਜਿਤ ਆਸਣ ਹਮ ਬੈਠੇ ਕੇਤੇ ਬੈਸ ਗਿਆ। ਦੇਖੋ ਨਾ, ਜਿਹੜੇ ਘਰ 'ਚ ਅੱਜ ਮੈਂ ਚੌਧਰਗਿਰੀ ਕਰ ਰਿਹਾ, ਕਦੇ ਮੇਰੇ ਦਾਦੇ ਬਾਬੇ ਨੇ ਕੀਤੀ ਹੈ। ਅੱਜ ਸਿਰਫ ਦਾਦੇ ਦਾ ਨਾਮ ਯਾਦ ਆ ਤੇ ਪੜਦਾਦੇ ਦਾ ਸਾਨੂੰ ਨਾਮ ਯਾਦ ਵੀ ਨਹੀਂ ਹੈਗਾ। ਕਦੇ ਬਹਿ ਕੇ ਸੋਚਿਓ, ਪੜਦਾਦੇ ਦਾ ਨਾਮ ਵੀ ਨਹੀਂ ਯਾਦ ਹੈ ਸਾਨੂੰ ਅੱਜ। ਇਹਦਾ ਮਤਲਬ ਇਹ ਹੈ ਕਿ ਅੱਜ ਮੇਰਾ ਸਿੱਕਾ ਚੱਲਦਾ ਹੈ, ਮੇਰਾ ਪੁੱਤ ਮੇਰਾ ਨਾਮ ਯਾਦ ਰੱਖ ਲੇਗਾ, ਉਹ ਮੇਰਾ ਪੋਤਾ ਮੇਰਾ ਨਾਮ ਯਾਦ ਰੱਖ ਲੇਗਾ, ਪਰ ਚੌਥੀ ਪੀੜ੍ਹੀ ਨੂੰ ਮੇਰਾ ਨਾਮ ਵੀ ਯਾਦ ਨਹੀਂ ਰਹਿਣਾ। ਕੀ ਕਰੋਗੇ? ਜਿਸ ਨਾਮ ਦੇ ਪਿੱਛੇ ਭੱਜੇ ਫਿਰਦੇ ਹੋ, ਇਹ ਘਰ ਮੇਰਾ, ਇਹ ਪ੍ਰਾਪਰਟੀ ਮੇਰੀ, ਮਾਫ ਕਰੋ, ਸਭ ਕੁਝ ਇੱਥੇ ਹੀ ਰਹਿ ਜਾਣਾ। ਨਾ ਕੋਈ ਨਾਲ ਕੁਝ ਆਪਣੇ ਲੈ ਕੇ ਗਿਆ ਤੇ ਨਾਲ ਨਾ ਕਿਸੇ ਨੇ ਕੁਝ ਲੈ ਕੇ ਜਾਣਾ। ਖਾਲੀ ਹੱਥ ਆਇਆ ਤੇ ਖਾਲੀ ਹੱਥ ਜਾਣਾ। ਜਦੋਂ ਸਾਡੇ ਖਾਨੇ ਇਹ ਗੱਲ ਪੈ ਗਈ, ਫਿਰ ਸਾਡੇ ਅੰਦਰ ਤੇ ਕੋਈ ਹੰਕਾਰ ਦੀ ਗੱਲ ਨਹੀਂ ਨਿਕਲਣੀ। ਦੇਖੋ ਨਾ, ਸੋ ਤੁਸੀਂ ਸੰਗਤ 'ਚ ਪਹੁੰਚੇ ਆਪਾਂ ਸਾਰੇ, ਸੰਗਤ ਦੇ ਵਿੱਚ ਬੈਠ ਕੇ ਅਸੀਂ ਗੁਰੂ ਕੀ ਬਾਣੀ ਪੜ੍ਹੀ, ਤੇ ਗੁਰੂ ਕੀ ਬਾਣੀ ਪਤਾ ਕੀ ਸਿਖਾਉਂਦੀ ਆ? ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਏ। ਗੁਰਬਾਣੀ ਨੇ ਕੀ ਸਿਖਾਇਆ? ਉਹ ਮੇਰਾ ਕੋਈ ਵੈਰੀ ਨਹੀਂ ਹੈ, ਮੇਰੇ ਲਈ ਕੋਈ ਬੇਗਾਨਾ ਨਹੀਂ ਹੈ। ਅਸੀਂ ਗੁਰੂ ਦੇ ਚਰਨਾਂ 'ਚ ਖੜ ਕੇ ਇਹ ਅਰਦਾਸ ਕਰਤੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਮੈਂ ਸਰਬੱਤ ਦੇ ਭਲੇ ਦੀ ਗੱਲ ਕਰ ਦਿੱਤੀ, ਮੈਂ ਜਿਹਨੂੰ ਦੁਸ਼ਮਣ ਸਮਝਦਾ, ਮੈਂ ਮੈਂ ਜਿਹਨੂੰ ਦੁਸ਼ਮਣ ਸਮਝਦਾ, ਆਪਣਾ ਵੈਰੀ ਸਮਝਦਾ, ਮੈਂ ਉਹਦੇ ਵੀ ਭਲੇ ਦੀ ਗੱਲ ਕਰਤੀ। ਪਰ ਮਾਫ ਕਰਿਓ, ਬੰਦਾ ਗੁਰੂ ਦੀ ਹਜ਼ੂਰੀ ਵਿੱਚ ਤਾਂ ਕਹਿ ਦਿੰਦਾ ਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਅੰਦਰੋਂ ਅੰਦਰ ਹੀ ਇੱਕ ਦੂਜੇ ਦਾ ਬੁਰਾ ਚਾਹੁੰਦੇ ਆ। ਅਸੀਂ ਗੁਰੂ ਦੀ ਹਜ਼ੂਰੀ ਵਿੱਚ ਵੀ ਗੁਰੂ ਸਾਹਮਣੇ ਕੁਝ ਹੋਰ ਹੈ ਤੇ ਗੁਰੂ ਦੀ ਪਿੱਠ ਤੇ ਕੁਝ ਹੋਰ ਹੈ। ਨਹੀਂ ਸੰਗਤ ਜੀ, ਬਾਬਾ ਫਰੀਦ ਜੀ ਕਹਿੰਦੇ ਖਾਕ ਨਾ ਨਿੰਦੀਏ, ਉਹ ਨਾ ਮਾੜਾ ਕਹਿ ਮਿੱਟੀ ਨੂੰ। ਕਿਉਂ? ਕਹਿੰਦੇ ਖਾਕੋ ਜੇੜ ਨਾ ਕੋਏ, ਕਹਿੰਦੇ ਮਿੱਟੀ ਵਰਗਾ ਕੋਈ ਨਹੀਂ ਹੈ ਜੀਵਦਿਆਂ ਪੈਰਾਂ ਥੱਲੇ। ਹੁਣ ਆਪਾਂ ਤੁਰੇ ਫਿਰਦੇ ਆ, ਆਪਾਂ ਜਿਉਂਦੇ ਆ ਜੀ, ਮਿੱਟੀ ਕਿੱਥੇ ਆ? ਸਾਡੇ ਪੈਰਾਂ ਥੱਲੇ। ਜਦੋਂ ਅਸੀਂ ਮਰ ਗਏ ਤੇ ਮਿੱਟੀ ਕਿੱਥੇ ਹੋਣੀ ਹੈ ਜੀ? ਸਾਡੇ ਸਾਰਿਆਂ ਦੇ ਉੱਪਰ ਹੋਣੀ ਹੈ। ਜਦੋਂ ਉਹ ਮੁਸਲਮਾਨ ਭਰਾ ਮਰਦਾ ਆ, ਕੀ ਕਰਦੇ ਆ ਜੀ? ਉਹ ਦਫਨਾਉਂਦੇ ਆ ਤੇ ਸਾਰੀ ਮਿੱਟੀ ਉਹਦੇ ਉੱਪਰ ਪਾ ਦਿੰਦੇ, ਦਸ ਫੁੱਟ ਉਹਨੂੰ ਡੂੰਘਾ ਰੱਖ ਕੇ ਮਿੱਟੀ ਪਾ ਦਿੰਦੇ ਆ। ਸੋ ਬਾਬਾ ਫਰੀਦ ਜੀ ਮੁਸਲਮਾਨ ਹੈ, ਸੋ ਉਹਨਾਂ ਨੇ ਉਦਾਹਰਣ ਮੁਸਲਮਾਨ ਤਰੀਕੇ ਨਾਲ ਦਿੱਤੀ ਹੈ ਕਿ ਭਾਈ ਮਿੱਟੀ ਨੂੰ ਮਾੜਾ ਨਾ ਕਹਿ, ਜਿਹੜੀ ਮਿੱਟੀ ਅੱਜ ਤੇਰੇ ਪੈਰਾਂ ਹੇਠ ਹੈ ਪੁੱਤਰ, ਉਹ ਮਿੱਟੀ ਕੱਲ੍ਹ ਤੇਰੇ ਉੱਪਰ ਹੋਣੀ ਹੈ। ਉਹਨਾਂ ਦਾ ਕਹਿਣ ਦਾ ਭਾਵ ਇਹ ਹੈ, ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਕਦੇ ਦਾਦੇ ਦੀ ਤੇ ਕਦੇ ਪੋਤੇ ਦੀ। ਤੂੰ ਅੱਜ ਕਿਸੇ ਨੂੰ ਜ਼ੁਲਮ ਕਰ ਰਿਹਾ ਤੇ ਕੱਲ੍ਹ ਸਮਾਂ ਪੁੱਤਰ ਐਸਾ ਆਏਗਾ, ਉਹ ਜ਼ੁਲਮ ਤੇਰੇ ਤੇ ਹੋਏਗਾ। ਤੂੰ ਕਿਸੇ ਨੂੰ ਰਵਾ ਰਿਹਾ ਆ, ਕੱਲ੍ਹ ਕੋਈ ਤੈਨੂੰ ਰਵਾਏਗਾ। ਤੂੰ ਅੱਜ ਕਿਸੇ ਨੂੰ ਦੁੱਖ ਦੇ ਰਿਹਾ ਆ ਤੇ ਕੱਲ੍ਹ ਉਹ ਦੁੱਖ ਤੈਨੂੰ ਮਿਲਣਾ। ਇਸ ਕਰਕੇ ਜੀਵਨ ਵਿੱਚ ਅਸੀਂ ਖੁਸ਼ੀਆਂ ਵੰਡੀਏ, ਸੁੱਖ ਵੰਡੀਏ, ਕਿਉਂਕਿ ਜਦੋਂ ਸਾਡੀ ਵਾਰੀ ਆਵੇ ਫਸਲ ਵੱਢਣ ਦੀ ਤੇ ਸਾਨੂੰ ਦੁੱਖ ਨਾ ਹੋਵੇ। ਕਿਉਂਕਿ ਬਾਪੂ ਨੇ ਕਿਹਾ, ਦੱਦੈ ਦੋਸ਼ ਨਾ ਦੇਊ ਕਿਸੈ, ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਬਾਬਾ ਫਰੀਦ ਜੀ ਕਹਿੰਦੇ ਕਿ ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੀੜ ਨਾ ਕੋਏ, ਜੀਵਨਿਆ ਪੈਰਾ ਤਲੇ ਮੋਇਆ ਉੱਪਰ ਹੋਏ। ਕਹਿੰਦੇ ਜਿਹੜੀ ਖਾਕ ਅੱਜ ਤੇਰੇ ਪੈਰਾਂ ਹੇਠ ਹੈ, ਇੱਕ ਦਿਨ ਇਹੀ ਖਾਕ ਤੇਰੇ ਉੱਪਰ ਹੋਣੀ ਹੈ। ਗੁਰੂ ਮਾਲਕ ਕਿਰਪਾ ਕਰਨ, ਸਤਿਗੁਰ ਤਰਸ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹੇਕ ਘੱਟ ਲਾਇਆ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਜੀ।